ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਆਪਾਂ ਨੂੰ ਕਿਸੇ ਭੈਣ ਦਾ ਕਮੈਂਟ ਆਇਆ ਸੀਗਾ ਕਿ ਉਹਨਾਂ ਦੇ ਫੇਸ ਦੇ ਉੱਪਰ ਦਾਗ ਧੱਬੇ ਬਹੁਤ ਆ ਤੇ ਉਹਨਾਂ ਦਾ ਰੰਗ ਵੀ ਇਦਾਂ ਕਾਲਾ ਪੈ ਗਿਆ। ਤੇ ਆਪਾਂ ਤੁਹਾਨੂੰ ਬਹੁਤ ਹੀ ਵਧੀਆ ਸੌਖਾ ਜਿਹਾ ਤਰੀਕਾ ਦੱਸਦੇ ਆਂ। ਤੇ ਭੈਣ ਜੀ, ਜਿਹਨੇ ਤੁਸੀਂ ਕਮੈਂਟ ਕੀਤਾ, ਤੇ ਤੁਸੀਂ ਜਰੂਰ ਵੀਡੀਓ ਦੇਖਿਓ। ਤੇ ਬਹੁਤ ਹੀ ਸੌਖਾ ਆਸਾਨ ਜਿਹਾ ਤਰੀਕਾ ਏ ਤੇ ਆਪਾਂ ਨੂੰ ਕੋਈ ਵੀ ਬਾਹਰੋਂ ਚੀਜ਼ ਲਿਆਉਣ ਦੀ ਲੋੜ ਨਹੀਂ, ਆਪਾਂ ਨੂੰ ਘਰੇ ਆਪਣੀ ਰਸੋਈ ਦੇ ਵਿੱਚੋਂ ਹੀ ਚੀਜ਼ਾਂ ਮਿਲ ਜਾਣਗੀਆਂ। ਤੇ ਤੁਹਾਨੂੰ ਪਤਾ ਹੀ ਆਪਾਂ ਸੌਖੇ ਸੌਖੇ ਜਿਹੇ ਤਰੀਕੇ ਤੇ ਇੱਕ ਬਿਨਾਂ ਖਰਚੇ ਤੋਂ, ਕਿ ਕਿਸੇ ਦਾ ਪੈਸਾ ਵੀ ਨਾ ਖਰਚ ਹੋਵੇ ਤੇ ਚਲੋ ਸਕਿਨ ਵੀ ਵਧੀਆ ਰਵੇ, ਤੇ ਆਪਾਂ ਇਸ ਤਰ੍ਹਾਂ ਦੀਆਂ ਵੀਡੀਓ ਹੀ ਲੈ ਕੇ ਆਉਣੇ ਤੁਹਾਡੇ ਵਾਸਤੇ। ਤੇ ਚਲੋ ਠੀਕ ਹੈ ਜੀ, ਆਓ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਤੇ ਦਿਖਾਉਣੇ ਆ ਤੁਹਾਨੂੰ ਬਹੁਤ ਹੀ ਵਧੀਆ ਤੇ ਆਸਾਨ ਜਿਹਾ ਤਰੀਕਾ। ਤੇ ਤੁਹਾਡਾ ਜਿਹੜਾ ਰੰਗ ਤੁਸੀਂ ਕਹਿ ਰਹੇ ਹੋ ਭੈਣੋ ਕਿ ਮੇਰਾ ਕਾਲਾ ਏ, ਜਾਂ ਤਾਂ ਵੈਸੇ ਹੀ ਕਈਆਂ ਦਾ ਹੁੰਦਾ ਏ ਕਿ ਚਲੋ ਪਹਿਲਾਂ ਹੀ ਰੰਗ ਦਾ ਫਰਕ ਹੁੰਦਾ ਏ, ਤੁਹਾਡਾ ਰੰਗ ਜੇ ਕਿਸੇ ਦਾ ਵੈਸੇ ਹੀ ਇੱਕ ਕੁਦਰਤੀ ਤੌਰ ਤੇ ਹੀ ਰੰਗ ਕਾਲਾ ਏ ਤੇ ਉਹਦੇ ਵਾਸਤੇ ਵੀ ਵਧੀਆ ਇਹ, ਤੁਹਾਡਾ ਰੰਗ ਹੌਲੀ ਹੌਲੀ ਗੋਰਾ ਹੋ ਜਾਊਗਾ। ਤੁਸੀਂ ਡੇਲੀ ਕਰਨਾ ਏ, ਜਿਹੜੀ ਆਪਾਂ ਰੈਮੇਡੀ ਦੱਸਾਂਗੇ ਤੁਸੀਂ ਡੇਲੀ ਕਰਿਓ ਤੇ ਦੇਖਿਓ ਫਿਰ ਤੁਸੀਂ ਮਹੀਨਾ ਡੇਢ ਮਹੀਨਾ ਲਗਾਤਾਰ ਕਰਦੇ ਰਹੋਗੇ ਤੇ ਤੁਹਾਨੂੰ ਪਤਾ ਲੱਗੂਗਾ, ਆਪਣੇ ਆਪ ਫਰਕ ਪੈਣਾ ਸ਼ੁਰੂ ਹੋ ਜਾਊਗਾ। ਤੇ ਪਰ ਇਹ ਨਹੀਂਗਾ ਕਿ ਤੁਸੀਂ ਇੱਕ ਦੋ ਦਿਨ ਆਹ ਕਰਕੇ ਤੇ ਫਿਰ ਕਹੋ ਵੀ ਸਾਨੂੰ ਫਰਕ ਨਹੀਂ ਪਿਆ। ਇੰਨੀ ਜਲਦੀ ਤਾਂ ਦੇਖੋ ਜੀ, ਆਪਾਂ ਨੈਚੁਰਲ ਤਰੀਕੇ ਦੇ ਨਾਲ, ਆਪਾਂ ਕਿਹੜਾ ਕੋਈ ਮੈਡੀਸਨ ਵਗੈਰਾ ਉਦਾਂ ਦਾ ਆਪਾਂ ਦਿਖਾਉਂਦੇ ਆ। ਜਿਹੜੀ ਚੀਜ਼ ਨੈਚੁਰਲ ਤਰੀਕੇ ਦੇ ਨਾਲ ਸਾਫ਼ ਹੋਊਗੀ ਤੇ ਉਹ ਟਾਈਮ ਤਾਂ ਥੋੜਾ ਲੱਗੂਗਾ ਤੇ ਪਰ ਤੁਹਾਡੇ ਰੰਗ ਦਾ ਬਹੁਤ ਜ਼ਿਆਦਾ ਫਰਕ ਪਊਗਾ। ਤੇ ਚਲੋ ਆਜੋ ਜੀ, ਆਪਾਂ ਦਿਖਾਉਂਦੇ ਆ ਤੁਹਾਨੂੰ। ਆਪਾਂ ਇੱਕ ਕੌਲੀ ਲੈ ਲਈਏ। ਆ ਜੀ ਕੱਚਾ ਦੁੱਧ, ਕੱਚਾ ਦੁੱਧ ਪਾਉਣਾ ਹੈ ਤੁਸੀਂ ਇਹਦੇ ਵਿੱਚ ਸਿਰਫ 2 ਚਮਚੇ, 2 ਚਮਚਿਆਂ ਦੀ ਜ਼ਰੂਰਤ ਆਪਾਂ ਨੂੰ ਦੁੱਧ ਦੀ। ਤੇ ਆਹ ਪਾ ਲਈ ਹਲਦੀ, ਹਲਦੀ ਬਿਲਕੁਲ ਹੀ ਨਾਰਮਲ ਜੀ, ਜਿਵੇਂ ਕਿ ਇੱਕ ਚੂੰਡੀ ਭਰ ਕੇ ਆਪਾਂ ਹਲਦੀ ਦੇ ਇਹਦੇ ਵਿੱਚ ਪਾ ਦੇਣੀ, ਬਿਲਕੁਲ ਹੀ ਥੋੜੀ ਪਾਉਣੀ ਆ, ਜ਼ਿਆਦਾ ਨਹੀਂ ਪਾਉਣੀ। ਤੇ ਆਹ ਆਪਾਂ ਕਾਟਨ ਲੈ ਲਈ। ਤੇ ਇਹਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਲਓ ਦੁੱਧ ਦੇ ਵਿੱਚ। ਤੇ ਦੁੱਧ ਕੱਚਾ ਹੋਵੇ ਤਾਂ ਜ਼ਿਆਦਾ ਵਧੀਆ ਹੈ, ਜ਼ਿਆਦਾ ਰਿਜ਼ਲਟ ਕੱਚਾ ਦੁੱਧ ਹੀ ਤੁਹਾਨੂੰ ਦੇਗਾ, ਗਰਮ ਕੀਤਾ ਹੋਇਆ ਨਹੀਂ। ਜਦੋਂ ਆਪਾਂ ਸਵੇਰ ਜਾਂ ਸ਼ਾਮ ਨੂੰ ਦੁੱਧ ਹਨਾ ਰੱਖਦੇ ਆ ਤੇ ਉਸ ਟਾਈਮ ਆਪਾਂ ਗਰਮ ਕਰਨ ਤੋਂ ਪਹਿਲਾਂ ਆਪਾਂ 2 ਚਮਚੇ ਹੀ ਬਾਹਰ ਕੱਢ ਕੇ ਰੱਖ ਲਈਏ, ਬਸ ਆਪਣੇ ਫੇਸ ਵਾਸਤੇ 2 ਚਮਚੇ ਵੀ ਬਹੁਤ ਵਧੀਆ। ਤੇ ਇਹ ਦੇਖ ਲਓ ਤੁਸੀਂ ਵੀ ਪਹਿਲਾਂ ਵਾਲੇ ਟਾਈਮਾਂ ਦੇ ਵਿੱਚ ਬੱਚਿਆਂ ਨੂੰ ਦੁੱਧ ਦੇ ਨਾਲ ਹੀ ਨਵ੍ਹਾਉਂਦੇ ਸੀਗੇ, ਆ ਹੁਣ ਹੀ ਸਾਬਣਾਂ ਆ ਗਈਆਂ। ਤੇ ਉਹ ਵੇਲਾ ਵਧੀਆ ਸਕਿਨ ਹੁੰਦੀ ਸੀ, ਕੋਈ ਉਹਨਾਂ ਨੂੰ ਅਲਰਜੀ ਨਹੀਂ ਸੀ ਹੁੰਦੀ। ਅੱਜ ਕੱਲ੍ਹ ਦੇ ਬੱਚਿਆਂ ਨੂੰ ਸਕਿਨ ਦੀ ਅਲਰਜੀ ਬਹੁਤ ਜ਼ਿਆਦਾ ਏ।
ਤੇ ਪਹਿਲਾਂ ਵਾਲੇ ਟਾਈਮ ਦੇ ਵਿੱਚ ਨਹੀਂ ਸੀ ਹੁੰਦਾ ਇਦਾਂ, ਕਿਉਂਕਿ ਇੱਕ ਨੈਚੁਰਲ ਤਰੀਕੇ ਦੇ ਨਾਲ ਉਹ ਹਰ ਕੰਮ ਕਰਦੇ ਸੀਗੇ ਪਹਿਲਾਂ ਵਾਲੇ ਲੋਕ ਜਿਹੜੇ ਸੀਗੇ। ਤੇ ਆਪਾਂ ਅੱਜ ਕੱਲ੍ਹ ਸਟਾਈਲਾਂ ਦੇ ਵਿੱਚ ਪੈ ਕੇ ਬਿਮਾਰੀਆਂ ਸਹੇੜ ਲਈਆਂ। ਤੇ ਹੁਣ ਵੀ ਆਪਾਂ ਜਿੰਨਾ ਹੀ ਆਂਹਦੇ ਹੁੰਦੇ ਆਪਾਂ ਕੁਦਰਤ ਦੇ ਨਾਲ ਜੁੜੇ ਰਵਾਂਗੇ ਤੇ ਉਨਾ ਹੀ ਆਪਣੇ ਵਾਸਤੇ ਵਧੀਆ ਗੱਲ ਹੈਗੀ ਆ। ਤੇ ਚਲੋ ਆਓ ਜੀ, ਆਪਾਂ ਦਿਖਾਉਂਦੇ ਆ ਤੁਹਾਨੂੰ। ਆਪਾਂ ਕਾਟਨ ਲੈ ਲਈ ਆ, ਰੂੰ, ਆਪਣੇ ਤਾਂ ਪਿੰਡਾਂ ਦੇ ਵਿੱਚ ਰੂੰ ਹੀ ਬੋਲਦੇ ਆ ਆਪਾਂ ਇਹਨੂੰ। ਤੇ ਇਹਨੂੰ ਆਪਾਂ ਇਦਾਂ ਡਿਪ ਕਰਕੇ ਜੋ ਵੀ ਤੁਹਾਡੇ ਡਸਟ ਫੇਸ ਦੇ ਉੱਪਰ ਹੋਊਗੀ, ਮਿੱਟੀ ਘੱਟਾ ਜੋ ਵੀ ਹੈ, ਪੂਰਾ ਦਿਨ ਆਪਾਂ ਕੰਮ ਕਰਦੇ ਹਾਂ, ਆਪਣੀ ਡਸਟ ਤਾਂ ਹੋ ਹੀ ਜਾਂਦੀ ਹੈ ਨਾ ਫੇਸ ਦੇ ਉੱਪਰ। ਤੇ ਦੁੱਧ ਐਸੀ ਚੀਜ਼ ਆ ਕਿ ਆਪਣੇ ਫੇਸ ਨੂੰ ਇੱਕਦਮ ਕਲੀਨ ਕਰ ਦੇਗਾ। ਤੇ ਆਪਾਂ ਡੇਲੀ ਯੂਜ਼ ਕਰਾਂਗੇ ਇਹਨੂੰ ਤਾਂ ਆਪਣੇ ਹੌਲੀ ਹੌਲੀ ਦਾਗ ਧੱਬੇ ਜੋ ਵੀ ਆ, ਡੈਡ ਸਕਿਨ ਜੀ ਆ, ਸਾਰੀ ਉਤਰ ਜੂਗੀ, ਫੇਸ ਇੱਕਦਮ ਗਲੋ ਕਰੂਗਾ ਤੇ ਰੰਗ ਵੀ ਆਪਣਾ ਗੋਰਾ ਹੋ ਜੂਗਾ। ਆ ਦੇਖੋ ਜੀ, ਆਪਣੀ ਇਹਨੂੰ ਆਪਾਂ ਦੋ ਤਿੰਨ ਵਾਰੀ ਕਾਟਨ ਨੂੰ ਚੇਂਜ ਕਰ ਲੈਣਾ। ਜਿਵੇਂ ਆਪਾਂ ਪਹਿਲਾਂ ਜਿਹੜੀ ਲਾਵਾਂਗੇ ਉਹ ਬਹੁਤ ਜ਼ਿਆਦਾ ਡਸਟ ਆਊਗੀ ਉਹਦੇ ਵਿੱਚ। ਤੇ ਜੋ ਵੀ ਆਪਾਂ ਰੈਮੇਡੀ ਦੱਸਦੇ ਹਾਂ, ਜੇ ਤੁਸੀਂ ਯੂਜ਼ ਕਰਦੇ ਰਹੋਗੇ ਤਾਂ ਤੁਹਾਡੀ ਸਕਿਨ ਬਹੁਤ ਜ਼ਿਆਦਾ ਹੈਲਦੀ ਰਹੂਗੀ। ਤੇ ਜ਼ਰੂਰ ਟਰਾਈ ਕਰਿਆ ਕਰੋ। ਇਹ ਨਹੀਂ ਕਿ ਵੀਡੀਓ ਦੇਖ ਲਈ ਤੇ ਛੱਡ ਦਿੱਤੀ, ਜਾਂ ਇੱਕ ਦੋ ਵਾਰੀ ਕਰਕੇ ਦੇਖ ਲਿਆ, ਫਿਰ ਆਪਾਂ ਕਹਿ ਦਿੰਨੇ ਆ ਕਿ ਨਹੀਂ, ਆਪਾਂ ਨੂੰ ਵਧੀਆ ਨਹੀਂ ਲੱਗ ਰਿਹਾ ਜਾਂ ਟਾਈਮ ਹੈ ਨਹੀਂਗਾ। ਦੇਖੋ ਜੀ, ਟਾਈਮ ਤਾਂ ਕੱਢਣਾ ਪਏਗਾ ਨਾ, ਕੋਈ ਵੀ ਕੰਮ ਆ ਆਪਾਂ ਨੂੰ ਟਾਈਮ ਕੱਢਣਾ ਪੈਣਾ ਉਹਦੇ ਵਾਸਤੇ। ਪਰ ਇਹਦੇ ਵਾਸਤੇ ਆਪਾਂ ਨੂੰ ਇਹ ਆ ਕਿ ਜਿਹੜੀ ਵੀ ਆਪਾਂ ਕੋਈ ਵੀ ਰੈਮੇਡੀ ਦੱਸਦੇ ਆ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਉਹਦੇ ਤੇ, ਸਿਰਫ 5-7 ਮਿੰਟਾਂ ਦੀ ਗੱਲ ਹੁੰਦੀ ਆ। ਜਦੋਂ ਆਪਾਂ ਫੇਸ਼ੀਅਲ ਵਗੈਰਾ ਕਰਵਾਉਣ ਜਾਂਦੇ ਪਾਰਲਰ ਚੋਂ ਤੇ ਉਦੋਂ ਤੱਕ 2-2 ਘੰਟੇ ਆਪਾਂ ਨੂੰ ਬੈਠਣਾ ਹੀ ਪੈ ਜਾਂਦਾ ਏ। ਕਈ ਵਾਰੀ ਵੇਟਿੰਗ ਵਿੱਚ ਬੈਠੇ ਰਹਿੰਦੇ ਆ ਕਿ ਚਲੋ ਕੋਈ ਅੱਗੇ ਹੋਰ ਕਸਟਮਰ ਬੈਠਾ ਏ।
ਤੇ ਇਹ ਆਪਾਂ ਘਰੇ ਆਪਦਾ 5 ਮਿੰਟਾਂ ਦੇ ਵਿੱਚ, ਕਿਤੇ ਆਉਣ ਜਾਣ ਦੀ ਵੀ ਜ਼ਰੂਰਤ ਨਹੀਂ ਆਪਾਂ ਨੂੰ, ਘਰੇ ਹੀ ਸਰ ਜੂਗਾ ਆਪਣਾ ਤੇ ਸਕਿਨ ਆਪਣੀ ਬਹੁਤ ਜ਼ਿਆਦਾ ਹੈਲਦੀ ਤੇ ਬਹੁਤ ਸੋਹਣੀ Glowing Skin ਹੋ ਜਾਏਗੀ। ਤੇ ਜ਼ਰੂਰ ਟਰਾਈ ਕਰਿਆ ਕਰੋ ਤੁਸੀਂ। ਮੈਨੂੰ ਇਹ ਹੁੰਦਾ ਕਿ ਚਲੋ ਜੋ ਮੈਂ ਖੁਦ ਕਰਦੀ ਆ, ਮੈਂ ਆਪਣੀਆਂ ਭੈਣਾਂ ਨੂੰ, ਭਰਾਵਾਂ ਨੂੰ, ਜਿਹੜੇ ਵੀਡੀਓ ਦੇਖਦੇ ਆ, ਉਹਨਾਂ ਨੂੰ ਆਪਾਂ ਦੱਸੀਏ ਕਿ ਤੁਸੀਂ ਇਸ ਤਰੀਕੇ ਦੇ ਨਾਲ ਆਪਣੀ ਸਕਿਨ ਨੂੰ ਵਧੀਆ ਹੈਲਦੀ ਰੱਖ ਸਕਦੇ ਹੋ। ਤੇ ਜ਼ਰੂਰ ਤੁਸੀਂ ਟਰਾਈ ਕਰਿਆ ਕਰੋ। ਤੇ ਆਹ ਦੇਖੋ ਜੀ, ਆਪਾਂ 3 ਵਾਰ ਕਾਟਨ ਨਾਲ ਫੇਸ ਸਾਫ਼ ਕਰ ਲਿਆ। 3 ਵਾਰ ਆਪਾਂ ਕਾਟਨ ਲਈ, ਆਪਣਾ ਫੇਸ ਇੱਕਦਮ ਕਲੀਨ ਹੋ ਗਿਆ। ਤੇ ਆਪਾਂ 2 ਚਮਚੇ ਦੁੱਧ ਦੇ ਤੇ ਬਸ ਇੱਕ ਚੁਟਕੀ ਹਲਦੀ ਦੀ ਪਾਈ ਸੀ। ਤੇ ਦੇਖ ਲਓ ਤੁਸੀਂ, ਕੋਈ ਉਹ ਨਹੀਂ ਹੈ ਤੇ ਇੱਕਦਮ ਤੁਹਾਡੀ ਸਕਿਨ ਸ਼ਾਈਨ ਕਰੂਗੀ, ਗਲੋ ਕਰੂਗੀ। ਤੇ ਕੋਈ ਵੀ ਆਪਾਂ ਹਲਦੀ ਇਸ ਕਰਕੇ ਪਾਈ ਆ ਕਿ ਆਪਣੇ ਫੇਸ ਦੇ ਉੱਪਰ ਕੋਈ ਵੀ ਫਿੰਸੀ ਵਗੈਰਾ ਨਾ ਹੋਵੇ, ਜੇ ਹੋ ਵੀ ਜਾਵੇ ਤਾਂ ਬਹੁਤ ਜਲਦੀ ਠੀਕ ਹੋ ਜਾਵੇ। ਇਸ ਕਰਕੇ ਆਪਾਂ ਹਲਦੀ ਦੀ ਇੱਕ ਬਸ ਚੁੰਡੀ ਭਰ ਕੇ ਪਾਈ ਆ ਹਲਦੀ, ਜ਼ਿਆਦਾ ਨਹੀਂ ਹਲਦੀ ਪਾਉਣੀ। ਜੇ ਆਪਾਂ ਜ਼ਿਆਦਾ ਇਹ ਹੋਏਗਾ ਕਿ 2 ਚਮਚੇ ਦੁੱਧ ਦੇ ਵਿੱਚ ਅੱਧਾ ਚਮਚਾ ਹਲਦੀ ਦਾ ਪਾ ਦਾਂਗੇ ਤੇ ਆਪਣਾ ਫੇਸ ਜਿਹੜਾ ਹੈ ਉਹ ਪੀਲਾ ਪੀਲਾ ਹੋ ਜਾਊਗਾ। ਤੇ ਇਸ ਕਰਕੇ ਤੇ ਹਲਦੀ ਵੀ ਐਂਟੀਬਾਇਓਟਿਕ ਹੁੰਦੀ ਆ ਤੇ ਇਹਦੇ ਕਰਕੇ ਆਪਣੇ ਜੋ ਵੀ ਫਿੰਸੀਆਂ ਵਗੈਰਾ ਹੁੰਦੀਆਂ ਵੀ ਆ ਕਈਆਂ ਦੇ, ਤੇ ਉਹ ਵੀ ਠੀਕ ਹੋ ਜਾਣਗੀਆਂ, ਦਾਗ ਵੀ ਖਤਮ ਹੋ ਜਾਣਗੇ। ਤੇ ਤੁਸੀਂ ਇਹ ਬਸ ਛੋਟਾ ਜਿਹਾ ਕੰਮ ਆ ਤੇ ਜ਼ਰੂਰ ਕਰਿਓ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਪਲੀਜ਼, ਕਿ ਕਿਸੇ ਹੋਰ ਦਾ ਵੀ ਫਾਇਦਾ ਹੋ ਜਾਵੇ। ਤੇ ਠੀਕ ਹੈ ਜੀ, ਧੰਨਵਾਦ।